ਹਰਜਿੰਦਰ ਸਿੰਘ ਦਾ ਮਾਮਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਮਾਮਲੇ ਦੀ, ਜਿਸ ਨੇ ਨਾ ਸਿਰਫ ਪੰਜਾਬੀਆਂ ਦਾ ਦਿਲ ਹਿਲਾ ਦਿੱਤਾ ਹੈ, ਸਗੋਂ ਪੂਰੇ ਭਾਰਤੀ ਭਾਈਚਾਰੇ ਵਿੱਚ ਚਿੰਤਾ ਦੀ ਲਹਿਰ ਪੈਦਾ ਕਰ ਦਿੱਤੀ ਹੈ। ਗੱਲ ਹੈ ਪੰਜਾਬ ਦੇ ਨੌਜਵਾਨ ਹਰਜਿੰਦਰ ਸਿੰਘ ਦੀ, ਜੋ ਅਮਰੀਕਾ ਵਿੱਚ ਕੈਦ ਹੈ ਅਤੇ ਜਿਸ ਨੂੰ ਇੱਕ ਹਾਦਸੇ 'ਚ 45 ਸਾਲ ਦੀ ਸਜ਼ਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਾਮਲਾ ਕੀ ਹੈ? ਹਰਜਿੰਦਰ ਸਿੰਘ 'ਤੇ ਦੋਸ਼ ਹੈ ਕਿ ਉਸਨੇ ਟਰੱਕ ਚਲਾਉਂਦੇ ਸਮੇਂ ਹਾਦਸਾ ਕਰ ਦਿੱਤਾ, ਜਿਸ ਕਾਰਨ ਇੱਕ ਜਾਨ ਗਈ। ਪਰ ਪਰਿਵਾਰ ਤੇ ਜਾਣਕਾਰਾਂ ਦਾ ਕਹਿਣਾ ਹੈ ਕਿ ਇਹ ਸਿਰਫ ਇੱਕ ਦੁਰਘਟਨਾ ਸੀ, ਕੋਈ ਜਾਣਬੁੱਝ ਕੇ ਕੀਤਾ ਕੰਮ ਨਹੀਂ। ਇਸੇ ਲਈ ਪੰਜਾਬੀ ਭਾਈਚਾਰਾ ਕਹਿ ਰਿਹਾ ਹੈ ਕਿ ਇਨਸਾਫ਼ ਦੇ ਨਾਮ 'ਤੇ ਉਸ ਨੂੰ ਅਤਿਅਧਿਕ ਸਜ਼ਾ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਪਰਿਵਾਰ ਦੀ ਪੀੜਾ। ਹਰਜਿੰਦਰ ਸਿੰਘ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਕਿਸੇ ਵੀ ਅਪਰਾਧੀ ਵਾਂਗੂ ਨਹੀਂ ਹੈ। ਉਹ ਇੱਕ ਸਾਫ਼-ਸੁਥਰਾ ਨੌਜਵਾਨ ਹੈ, ਜੋ ਕੇਵਲ ਆਪਣੀ ਜ਼ਿੰਦਗੀ ਬਣਾਉਣ ਲਈ ਵਿਦੇਸ਼ ਗਿਆ ਸੀ। ਉਸ ਦੀ ਮਾਤਾ ਰੋ-ਰੋ ਕੇ ਕਹਿੰਦੀ ਹੈ, "ਸਾਡਾ ਪੁੱਤਰ ਤਾਂ ਆਪਣੀ ਮੰਜ਼ਿਲ ਦੀ ਖੋਜ ਵਿੱਚ ਸੀ, ਪਰ ਅੱਜ ਉਹ ਕੈਦ ਦੀਆਂ ਸਲਾਖਾਂ ਦੇ ਪਿੱਛੇ ਹੈ। ਉਸ ਨੂੰ 45 ਸਾਲ ਦੀ ਸਜ਼ਾ ਦੇਣ ਦੀ ਗੱਲ ਸੋਚ ਕੇ ਵੀ ਸਾਡੀ ਰੂਹ ਕੰਬ ਜਾਂਦੀ ਹੈ।" ਪੰਜਾਬੀ ਭਾਈਚਾਰੇ ਦੀ ਪ੍ਰਤੀਕਿਰਿਆ। ਸੋਸ਼ਲ ਮੀਡੀਆ 'ਤੇ ਪੰਜਾਬੀ ਨੌਜਵਾਨਾਂ ਵੱਡੀ ਗਿਣਤੀ ਵਿੱਚ ਟ੍ਰੈਂਡ ਚੱਲ ਰਿਹਾ ਹੈ। ਲੋਕ ਕਹਿ ਰਹੇ ਹਨ ਕਿ ਜੇਕਰ ਇੱਕ ਹਾਦਸੇ ਨੂੰ ਲੈ ਕੇ ਨੌਜਵਾਨ ਦੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ, ਤਾਂ ਫਿਰ ਹਰ ਇੱਕ ਪੰਜਾਬੀ ਵਿਦਿਆਰਥੀ ਅਤੇ ਮਜ਼ਦੂਰ ਵਿਦੇਸ਼ ਵਿੱਚ ਅਸੁਰੱਖਿਅਤ ਮਹਿਸੂਸ ਕਰੇਗਾ। ਵਕੀਲਾਂ ਅਤੇ ਹੱਕਾਂ ਵਾਲੀਆਂ ਸੰਸਥਾਵਾਂ ਦੀ ਚਿੰਤਾ। ਕਈ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਵੀ ਇਸ ਮਾਮਲੇ 'ਚ ਦਖ਼ਲ ਦੇਣ ਦੀ ਮੰਗ ਕੀਤੀ ਹੈ। ਉਹ ਕਹਿ ਰਹੇ ਹਨ ਕਿ ਕਾਨੂੰਨ ਦੇ ਨਾਂ 'ਤੇ ਇਨਸਾਫ਼ ਨਹੀਂ ਹੋਣਾ ਚਾਹੀਦਾ, ਸਗੋਂ ਸੱਚਾਈ ਦੇ ਆਧਾਰ 'ਤੇ ਫੈਸਲਾ ਹੋਣਾ ਚਾਹੀਦਾ ਹੈ। ਪੰਜਾਬੀ ਨੌਜਵਾਨਾਂ ਲਈ ਵੱਡਾ ਸਬਕ। ਇਹ ਮਾਮਲਾ ਸਾਨੂੰ ਇੱਕ ਵੱਡਾ ਸਬਕ ਵੀ ਦਿੰਦਾ ਹੈ। ਜਦੋਂ ਸਾਡੇ ਬੱਚੇ ਵਿਦੇਸ਼ ਜਾਂਦੇ ਹਨ, ਉਹਨਾਂ ਨੂੰ ਨਾ ਸਿਰਫ ਸਿੱਖਿਆ ਤੇ ਰੁਜ਼ਗਾਰ ਦੀਆਂ ਮੁਸ਼ਕਲਾਂ ਹੁੰਦੀਆਂ ਹਨ, ਸਗੋਂ ਕਾਨੂੰਨੀ ਖ਼ਤਰਿਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਤਾਂ ਜੋ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੂੰ ਕਾਨੂੰਨੀ ਮਦਦ ਮਿਲ ਸਕੇ। ਅਖੀਰਲਾ ਸੁਨੇਹਾ। ਦਰਸ਼ਕੋ, ਹਰਜਿੰਦਰ ਸਿੰਘ ਦੇ ਮਾਮਲੇ ਨੇ ਸਾਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਇੱਕ ਹਾਦਸੇ ਦੀ ਸਜ਼ਾ ਇੰਨੀ ਕਠੋਰ ਹੋ ਸਕਦੀ ਹੈ। ਕੀ ਇੱਕ ਨੌਜਵਾਨ ਦੀ ਪੂਰੀ ਜ਼ਿੰਦਗੀ ਕੈਦ ਵਿੱਚ ਗੁਜ਼ਰ ਜਾਵੇਗੀ? ਅੱਜ ਸਾਨੂੰ ਇਕੱਠੇ ਹੋ ਕੇ, ਇੱਕ ਦੂਜੇ ਦਾ ਸਾਥ ਦੇ ਕੇ ਇਨਸਾਫ਼ ਦੀ ਆਵਾਜ਼ ਉਠਾਉਣ ਦੀ ਲੋੜ ਹੈ। ਹਰਜਿੰਦਰ ਦੀ ਪੰਜਾਬੀ ਦੀ ਜ਼ਿੰਮੇਵਾਰੀ ਹੈ, ਕਿਉਂਕਿ ਕੱਲ੍ਹ ਇਹ ਹਾਲਾਤ ਕਿਸੇ ਹੋਰ ਦੇ ਵੀ ਬਣ ਸਕਦੇ ਹਨ।
ਇਹ ਸੀ ਅੱਜ ਦੀ ਖਬਰ। ਜੇਕਰ ਖਬਰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਧੰਨਵਾਦ।